ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Padda kiran boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਜਿਹੜੀ ਕਲੈਕਸ਼ਨ ਬਹੁਤ ਹੀ ਪਿਆਰੀ ਰਹੇਗੀ, ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਇਹ ਸੂਟ ਹੋਏਗਾ ਜੀ ਖਾਦੀ ਸਿਲਕ ਦਾ, ਬਹੁਤ ਹੀ ਸੋਹਣਾ। ਇਸ ਦੇ ਉੱਪਰ ਹੈਂਡ ਵਰਕ ਦਾ ਕੰਮ ਹੋਏਗਾ, ਫੁੱਲ ਵਰਕ ਹੋਏਗਾ ਸ਼ਰਟ ਦੇ ਉੱਪਰ। ਜਿਹੜੀ ਬਾਟਮ ਹੋਏਗੀ, ਉਸ ਦੇ ਪੌਂਚਿਆਂ ਦੇ ਉੱਪਰ ਵਰਕ ਹੋਏਗਾ, ਕਰੇਪ ਦੀ ਬਾਟਮ ਹੋਏਗੀ, ਚਿਨੌਨ ਦਾ ਦੁਪੱਟਾ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ, ਇਹ ਤੁਹਾਨੂੰ ਕੀਨ ਖਾਬ ਦਾ ਤੁਹਾਨੂੰ ਸ਼ਰਟ ਮਿਲੇਗੀ, ਪਿਓਰ ਕਰੇਪ ਸਿਲਕ ਦੀ ਬਾਟਮ ਹੋਏਗੀ, ਢਾਈ ਮੀਟਰ ਦੀ ਕੱਟ ਹੋਏਗੀ, ਪ੍ਰਾਈਸ ਮੈਂਸ਼ਨ ਕੀਤਾ ਗਿਆ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਰਾਮਟੈਕਸ ਕਾਟਨ ਦੀ ਸ਼ਰਟ ਹੋਏਗੀ, ਜਿਹੜੀ ਬਾਟਮ ਹੋਏਗੀ ਪਲੇਨ ਹੋਏਗੀ ਕਾਟਨ ਦੀ, ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਰਾਮਟੈਕਸ ਬ੍ਰਾਂਡ ਦੇ ਹੀ ਸੂਟ ਮਿਲਣਗੇ। ਸ਼ਰਟ ਜਿਹੜੀ ਕਾਟਨ ਦੀ ਹੋਏਗੀ, ਪਲੇਨ ਬਾਟਮ ਹੋਏਗੀ, ਸ਼ਿਫੋਨ ਦਾ ਦੁਪੱਟਾ ਹੋਏਗਾ। ਕਲਰ ਇਹਨਾਂ ਵਿੱਚ ਵੀ ਬਹੁਤ ਹੀ ਪਿਆਰੇ ਹੋਣਗੇ। ਅਗਲੇ ਜਿਹੜੇ ਸੂਟ ਹੋਣਗੇ, ਇਹ ਤੁਹਾਨੂੰ ਮਿਲਣਗੇ ਜੀ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ, ਫੁੱਲ ਵਰਕ ਹੋਏਗਾ, ਹੈਂਡ ਵਰਕ ਦਾ ਕੰਮ ਹੋਏਗਾ। ਜਿਹੜੀ ਬਾਟਮ ਹੋਏਗੀ ਮਸਲੀਨ ਦੀ ਹੋਏਗੀ, ਉਸ ਦੇ ਉੱਪਰ ਪੈਚ ਵਰਕ ਦਾ ਕੰਮ ਹੋਏਗਾ, ਵਿਸਕੋਸ ਸੌਫਟ ਔਰਗੈਂਜ਼ਾ ਦਾ ਦੁਪੱਟਾ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ, pure cotton digital print suit ਹੋਏਗਾ, ਸ਼ਰਟ ਪ੍ਰਿੰਟ ਵਾਲੀ ਹੋਏਗੀ, ਬਾਟਮ ਜਿਹੜੀ ਹੋਏਗੀ ਸੈਲਫ ਪ੍ਰਿੰਟ ਵਿੱਚ ਹੋਏਗੀ, ਢਾਈ ਮੀਟਰ ਦੀ ਕੱਟ ਹੋਏਗੀ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਜਿਹੜਾ ਸੂਟ ਹੋਏਗਾ, ਪਿਓਰ ਟੈਬੀ ਔਰਗੈਂਜ਼ਾ ਦੀ ਸ਼ਰਟ ਹੋਏਗੀ, ਫਰੰਟ ਦੇ ਉੱਪਰ ਹੈਂਡ ਵਰਕ ਦਾ ਕੰਮ ਹੋਏਗਾ, ਮਸ਼ੀਨ ਵਰਕ ਦਾ ਕੰਮ ਹੋਏਗਾ। ਜਿਹੜਾ ਦੁਪੱਟਾ ਹੋਏਗਾ, ਉਸ ਦੇ ਉੱਪਰ ਵੀ ਲੈਸ ਵਰਕ ਦਾ ਕੰਮ ਹੋਏਗਾ। ਦੋ ਕਲਰ ਹੋਣਗੇ, ਕੋਈ ਵੀ ਸੂਟ ਤੁਸੀਂ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਬਰਬਰ ਸੌਰੀ georgettesuit ਹੋਏਗਾ, ਡਿਜੀਟਲ ਪ੍ਰਿੰਟ ਹੋਏਗਾ, ਆਰੀ ਵਰਕ ਦਾ ਕੰਮ ਹੋਏਗਾ। ਜਿਹੜੀ ਬਾਟਮ ਹੋਏਗੀ ਜਾਰਜਟ ਡਿਜੀਟਲ ਪ੍ਰਿੰਟ ਹੋਏਗੀ, ਜਿਹੜਾ ਦੁਪੱਟਾ ਹੋਏਗਾ ਬਰਬਰੀ ਜਾਰਜਟ ਡਿਜੀਟਲ ਪ੍ਰਿੰਟ ਦੁਪੱਟਾ ਹੋਏਗਾ। ਕਲਰ ਆਪਸ਼ਨ ਬਹੁਤ ਹੀ ਪਿਆਰੇ ਹੋਣਗੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਾ ਸਕਦੇ ਹੋ। ਪ੍ਰਾਈਸ ਆਪਾਂ ਸਭ ਦਾ ਉੱਪਰ ਮੈਂਸ਼ਨ ਕੀਤਾ ਹੋਇਆ, ਤੁਸੀਂ ਪ੍ਰਾਈਸ ਚੈੱਕ ਕਰਕੇ ਆਪਣੇ ਲਈ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਸ਼ਿਪਿੰਗ ਜਿਹੜੀ ਹੋਏਗੀ ਫ੍ਰੀ ਹੋਏਗੀ। ਹਾਂਜੀ, ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ।